ਬਾਬਾ ਫ਼ਕੀਰ ਦਾਸ ਜੀ ਦੀ ਭਗਤੀ ਅਸਥਾਨ ਅਤੇ ਪਿੰਡਾਂ ਦੀ ਸਥਾਪਨਾ ਦੀ ਕਹਾਣੀ। ਸਦੀਆਂ ਪਹਿਲਾਂ ਇਸ ਜਗ੍ਹਾ ਇੱਕ ਸੰਘਣਾ ਜੰਗਲ ਹੁੰਦਾ ਸੀ। ਇਸ ਅਸਥਾਨ ਤੇ ਬਾਬਾ ਫ਼ਕੀਰ ਦਾਸ ਜੀ ਭਗਤੀ ਵਿੱਚ ਲੀਨ ਰਹਿੰਦੇ ਸਨ। ਉਸ ਸਮੇਂ ਕੁਝ ਪਰਿਵਾਰ ਇੱਥੇ ਆਏ, ਜਿਨ੍ਹਾਂ ਦੇ ਨਾਂ ਤਿੰਗੜ, ਸਿਰੀਆ ਅਤੇ ਰਮਦਾਸ ਸਨ। ਇਹਨਾਂ ਨਾਲ ਉਹਨਾਂ ਦਾ ਭਾਣਜਾ ਸੱਜਣ ਅਤੇ ਚਚੇਰਾ ਭਰਾ ਮੋਰੀ ਵੀ ਸਨ। ਇਹ ਸਾਰੇ ਹਰਿਦੁਆਰ ਦੇ ਨੇੜੇ ਪਿੰਡ ਸਿੰਧੜ ਤੋਂ ਆਏ ਸਨ। ਇਹ ਪਰਿਵਾਰ ਜਦ ਰਾਤ ਨੂੰ ਇੱਥੇ ਪਹੁੰਚੇ, ਤਦ ਉਹਨਾਂ ਨੇ ਦੇਖਿਆ ਕਿ ਇੱਕ ਸਾਧੂ ਧੂਣਾ ਲਗਾ ਕੇ ਭਗਤੀ ਵਿੱਚ ਮਗਨ ਹਨ। ਇਹ ਲੋਕ ਅਸਥਾਨ ਦੇ ਪਿਛਲੇ ਪਾਸੇ ਜੰਡ ਦੇ ਰੁੱਖ ਥੱਲੇ ਰਾਤ ਬਿਤਾਉਣ ਲਈ ਰੁਕ ਗਏ। ਸਵੇਰੇ ਉਹ ਅਗਲੇ ਪਿੰਡ ਕੰਗਾਨ ਵੱਲ ਚੱਲ ਪਏ। ਜਦ ਸਥਾਨਕ ਲੋਕਾਂ ਨੇ ਉਹਨਾਂ ਤੋਂ ਪੁੱਛਿਆ ਕਿ ਉਹ ਕਿੱਥੇ ਜਾ ਰਹੇ ਹਨ, ਤਾਂ ਉਹਨਾਂ ਨੇ ਦੱਸਿਆ ਕਿ ਉਹ ਹਰਿਦੁਆਰ ਦੇ ਨੇੜਲੇ ਪਿੰਡ ਸਿੰਧੜ ਤੋਂ ਆਏ ਹਨ ਅਤੇ ਰਹਿਣ ਲਈ ਜਗ੍ਹਾ ਦੀ ਖੋਜ ਵਿੱਚ ਹਨ। ਸਥਾਨਕ ਲੋਕਾਂ ਨੇ ਉਹਨਾਂ ਨੂੰ ਆਗਾਹ ਕੀਤਾ ਕਿ ਅੱਗੇ ਦਰਿਆ ਹੈ, ਇਸ ਲਈ ਉਹਨਾਂ ਨੂੰ ਵਾਪਸ ਮੁੜਨਾ ਚਾਹੀਦਾ ਹੈ। ਵਾਪਸ ਆਉਂਦੇ ਸਮੇਂ ਇਹ ਪਰਿਵਾਰ ਬਾਬਾ ਫ਼ਕੀਰ ਦਾਸ ਜੀ ਦੇ ਧੂਣੇ ਕੋਲ ਆ ਰੁਕਿਆ। ਬਾਬਾ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਨੂੰ ਕੀ ਸਮੱਸਿਆ ਹੈ। ਪਰਿਵਾਰ ਨੇ ਆਪਣੀ ਸਾਰੀ ਹਾਲਤ ਬਿਆਨ ਕੀਤੀ ਅਤੇ ਬੇਨਤੀ ਕੀਤੀ ਕਿ ਉਹਨਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਵੇ। ਬਾਬਾ ਜੀ ਨੇ ਕਿਹਾ, ਅਸੀਂ ਤੁਹਾਨੂੰ ਰਹਿਣ ਲਈ ਜਗ੍ਹਾ ਦੇਵਾਂਗੇ, ਪਰ ਤੁਸੀਂ ਸਾਡੇ ਬਚਨ ਮੰਨਣੇ ਪੈਣਗੇ। ਤੁਸੀਂ ਮਾਸ, ਸ਼ਰਾਬ, ਅੰਡਾ, ਤੰਬਾਕੂ, ਲਸਣ ਅਤੇ ਪਿਆਜ਼ ਦੀ ਵਰਤੋਂ ਨਹੀਂ ਕਰਨੀ। ਜਿੱਥੇ ਵੀ ਤੁਸੀਂ ਰਹੋਗੇ, ਉੱਥੇ ਚੜ੍ਹਦੀ ਕਲਾ ਹੋਵੇਗੀ। ਉਹਨਾਂ ਨੇ ਸਤਿ ਬਚਨ ਆਖ ਕੇ ਬਚਨ ਮੰਨ ਲਏ। ਬਾਬਾ ਜੀ ਨੇ ਪਿੰਡ ਕੰਗਾਨ ਦੇ ਮੁਹਤਬਰਾਂ ਨਾਲ ਸਲਾਹ ਕਰਕੇ ਉਹਨਾਂ ਨੂੰ ਜਗ੍ਹਾ ਦੇਣ ਦਾ ਫੈਸਲਾ ਕੀਤਾ। ਬਾਬਾ ਜੀ ਦੇ ਆਦੇਸ਼ ਅਨੁਸਾਰ ਜਿੱਥੇ-ਜਿੱਥੇ ਬਾਬਾ ਜੀ ਨੇ ਲਕੀਰ ਖਿੱਚੀ, ਉੱਥੇ ਪਿੰਡ ਸਿੰਧੜ ਵਸ ਗਿਆ। ਸੱਜਣ ਦੇ ਨਾਂ ਤੇ ਪਿੰਡ ਸੱਜਣਵਾਲ ਅਤੇ ਮੋਰੀ ਦੇ ਨਾਂ ਤੇ ਪਿੰਡ ਮੋਰੀਵਾਲ ਵਸਿਆ। ਇਹਨਾਂ ਤੋਂ ਬਾਅਦ ਬਾਬਾ ਅਮਰਨਾਥ ਜੀ ਇੱਥੇ ਆਏ। ਉਹਨਾਂ ਨੇ ਬਾਬਾ ਫ਼ਕੀਰ ਦਾਸ ਜੀ ਦੀ ਯਾਦ ਵਿੱਚ ਬਾਉਲੀ ਸਾਹਿਬ, ਧੂਣਾ ਅਤੇ ਕੱਚੀ ਸਮਾਧ ਬਣਵਾਈ।